ਸੂਰਤ ਸਿੰਘ ਖ਼ਾਲਸਾ ਅਕਾਲ ਚਲਾਣਾ ਕਰ ਗਏ ਨੇ ਤੇ ਚੁਰਾਨਵੇਂ ਸਾਲਾਂ ਦੀ ਉਹਨਾਂ ਦੀ ਉਮਰ ਸੀ। ਲੰਮਾ ਸਮਾਂ ਉਹ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਬੈੱਡ ਤੇ ਨੇ, ਬੈੱਡ ਤੇ ਸਨ। ਨੈਟਵਰਕ ਸਤਲੁਜ ਨੈਟਵਰਕ ਅਦਾਰੇ ਵੱਲੋਂ ਇਸ ਅਕਾਲ ਚਲਾਣੇ ਦੇ ਉੱਤੇ ਅਸੀਂ ਜਾਣਕਾਰੀ ਦੇ ਰਹੇ ਹਾਂ। ਅਰਦਾਸ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਕਿਰਪਾ ਕਰਨ, ਟੂਟੀ ਗੰਢ ਲੈਣ। ਅੱਜ ਟੂਟੀ ਗੰਢਣ ਦਾ ਦਿਨ ਹੈ, ਮਾਘੀ ਦਾ ਦਿਹਾੜਾ। ਬੇਦਾਵਾ ਫਾੜਿਆ ਸੀਗਾ ਸਤਿਗੁਰਾਂ ਨੇ ਭਾਈ ਮਹਾਂ ਸਿੰਘ ਤੋਂ ਲੈ ਕੇ ਤੇ ਚਾਲੀ ਮੁਕਤਿਆਂ ਦਾ ਉਹਨਾਂ ਨੂੰ ਖਿਤਾਬ ਦਿੱਤਾ ਸੀ। ਸੋ ਅੱਜ ਦੇ ਦਿਨ ਉਹ ਰੁਖਸਤ ਹੋਏ ਨੇ ਇਸ ਸੰਸਾਰ ਤੋਂ। ਉਹਨਾਂ ਦਾ ਸੰਘਰਸ਼ ਹੈ ਜਿਹੜਾ ਉਹ ਇੱਕ ਇਕੱਲੇ ਤੌਰ ਤੇ ਲੜਿਆ ਸੀ। ਕੋਈ ਇੱਕ ਇਕੱਲਾ ਬੰਦਾ ਇੰਡੀਆ ਗੌਰਮੈਂਟ ਦੇ ਨਾਲ ਆਪਣੇ ਤਰੀਕੇ ਨਾਲ ਟੱਕਰ ਲੈਂਦਾ ਤਾਂ ਉਹ ਨਿਰਸੰਦੇਹ ਵੱਡੀ ਗੱਲ ਹੁੰਦੀ ਹੈ। ਤੇ ਜਿੰਨਾ ਸਮਾਂ ਉਹ ਉੱਥੇ ਰਹੇ ਤਾਂ ਨਿਰਸੰਦੇਹ ਪੰਜਾਬ ਗੌਰਮੈਂਟ ਅਤੇ ਇੰਡੀਆ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਸਨ ਉਹਨਾਂ ਨੂੰ ਕਾਫੀ ਉਹਨਾਂ ਨੇ ਮੁਸ਼ਕਲ 'ਚ ਪਾਈ ਰੱਖਿਆ ਤੇ ਮੈਂ ਉਸ ਸੰਘਰਸ਼ ਨੂੰ ਕਾਫੀ ਨੇੜਿਓਂ ਕਵਰ ਕੀਤਾ। ਬਹੁਤ ਮੈਂ ਉਹਨਾਂ ਹਾਲਾਤਾਂ ਨੂੰ ਦੇਖਿਆ, ਪਰਖਿਆ ਤੇ ਉਸ ਦੇ ਉੱਤੇ ਸਮੇਂ-ਸਮੇਂ ਤੇ ਮੈਂ ਟਿੱਪਣੀਆਂ ਵੀ ਕੀਤੀਆਂ ਸਨ ਤੇ ਕਾਫੀ ਜਾਣਕਾਰੀ ਮੈਨੂੰ ਉਸ ਸੰਘਰਸ਼ ਦੇ ਬਾਬਤ ਹੈ, ਖਾਸ ਕਰਕੇ ਦੋਵੇਂ ਭਾਈ ਗੁਰਬਖਸ਼ ਸਿੰਘ ਖ਼ਾਲਸਾ ਬਾਰੇ ਵੀ ਤੇ ਬਾਬਾ ਸੂਰਤ ਸਿੰਘ ਖ਼ਾਲਸਾ ਬਾਰੇ, ਜਿਹੜੇ ਦੋਵੇਂ ਸੰਘਰਸ਼ ਚੱਲੇ ਸਨ ਉਹਨਾਂ ਬਾਰੇ ਕਾਫੀ ਜਿਹੜਾ ਹੈ ਨੇੜਿਓਂ ਮੈਂ ਨਿਗਾਹ ਰੱਖੀ ਹੋਈ ਸੀ, ਕਵਰ ਕੀਤਾ ਸੀ, ਜਾਣਕਾਰੀ ਰੱਖਦਾ। ਸੋ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਕਾਲ ਪੁਰਖ, ਇਹ ਵੀ ਨਾਲ ਅਰਦਾਸ ਕਰਦੇ ਹਾਂ।